ਹਾਂਜੀ ਵੀਰੇ, ਪਿੰਡ ਦੇ ਵਿੱਚ ਪੁਰਾਣੇ ਰਿਵਾਜ ਦਾ ਘਰ ਵਿਕਾਊ ਆ ਜੀ। ਵੀਰ ਨੇ ਬਾਹਰ ਖੇਤਾਂ 'ਚ ਘਰ ਪਾ ਲਿਆ, ਇਸ ਕਰਕੇ ਇਹ ਘਰ ਵਿਕਾਊ ਆ। ਟੋਟਲ ਅੱਠ ਮਰਲੇ ਜਗ੍ਹਾ, ਤਿੰਨ ਕਮਰੇ ਨੇ, ਇੱਕ ਹਾਲ, ਟਾਇਲਟ, ਬਾਥਰੂਮ, ਪੌੜੀਆਂ ਚੜੀਆਂ ਨੇ, ਗਿਆਰਾਂ ਫੁੱਟ ਦੀ ਗਲੀ ਲੱਗਦੀ ਆ। ਵੀਰ ਦਾ ਏਰੀਆ ਜੀ ਪਿੰਡ ਮੁੰਨਾ ਵਾਲੀ, ਦੀਨਾਨਗਰ, ਸ਼ਹਿਰ ਗੁਰਦਾਸਪੁਰ ਏਰੀਆ। ਸਾਢੇ ਸੱਤ ਲੱਖ ਰੇਟ ਆ, ਮੌਕੇ ਤੇ ਮਾਨਤਾਨ ਹੋ ਜਾਊਗਾ। ਫੋਨ ਨੰਬਰ ਵੀਰ ਦਾ ਥੱਲੇ ਕੈਪਸ਼ਨ ਦੇ ਵਿੱਚ ਸ਼ੋ ਹੋ ਰਿਹਾ, ਇਸ ਨੰਬਰ ਤੇ ਵੀਰ ਨਾਲ ਗੱਲ ਕਰਕੇ ਤੁਸੀਂ ਘਰ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਜਾ ਕੇ ਇਸ ਨੂੰ ਖਰੀਦ ਸਕਦੇ ਹੋ। ਬਾਕੀ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਸਾਰਿਆਂ ਤੋਂ ਪਹਿਲਾਂ। ਤੇ ਜੇ ਤੁਸੀਂ ਵੀ ਆਪਣੀ ਕਿਸੇ ਚੀਜ਼ ਦੀ ਐਡ ਮੇਰੇ ਚੈਨਲ ਤੇ ਕਰਵਾਉਣੀ ਹੋਵੇ ਤਾਂ ਆਪਣਾ ਤੁਸੀਂ ਇੰਸਟਾਗ੍ਰਾਮ ਅਕਾਊਂਟ Rang punj aab ਫੋਲੋ ਕਰ ਲਓ ਜੀ, ਉੱਥੇ ਆਪਾਂ ਹਰ ਤਰ੍ਹਾਂ ਦੀਆਂ ਐਡਸ ਲਾਉਂਦੇ ਹਾਂ। ਤੁਸੀਂ ਵੀ ਆਪਣੀ ਕਿਸੇ ਚੀਜ਼ ਦੀ ਐਡ ਆਪਣੇ ਅਕਾਊਂਟ ਤੇ ਕਰਵਾ ਸਕਦੇ ਹੋ। ਤੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।